ਸਾਡਾ ਮੁੰਡਾ ਮਾਰਤਾ ਸੰਨੀ ਨੇ, ਡਾਂਗ ਨੇ, ਰਮਨ ਮਾਰੇ, ਧਮਕੀਆਂ ਦੇ ਕੇ ਸਾਡਾ ਸਾਹਮਣੇ ਸਾਡਾ ਬੱਚਾ ਮਾਰਤਾ। ਸਾਡੇ ਨਾਲ ਕੋਈ ਨਹੀਂ ਆ। ਸਾਡੇ ਨੇ ਸ਼ਹਿਰ ਖਲੋਏ ਕਿ ਅੱਜ ਸਾਡੇ ਨਾਲ ਹੀ ਆ, ਕੱਲ ਕਿਸੇ ਨਾਲ ਵੀ ਹੋ ਸਕਦੀ ਆ। ਸਾਡੇ ਬਾਕੀ ਟੱਬਰ ਨੂੰ ਵੀ ਖਤਰਾ ਵਾ।
ਸਾਡੇ ਘਰ ਦਾ ਜੀ ਚਲ ਗਿਆ ਨਾ, ਸਾਡੇ ਇੱਕੋ ਕਮਾਈ ਦਾ ਸਾਧਨ ਹੀ। ਤੁਸੀਂ ਦੱਸੋ ਕਿੱਥੋਂ ਕਮਾਈ ਕਰਾਂਗੇ ਅਸੀਂ, ਕਿੱਥੋਂ ਘਰ ਚਲਾਵਾਂਗੇ? ਸਰਕਾਰ ਮੈਂ ਮੂੰਹ ਤੇ ਕਹਿਣਾ।
ਸਾਡਾ ਪੁੱਤ ਅੰਦਰ ਵੜਦਾ ਵੇਖੋ, ਪੁਲਿਸ ਵਾਲਾ ਅੰਦਰ ਵੜਦਾ ਹੈ, ਲੁੱਕ ਲੁੱਕ ਵੇਂਦਾ ਹੁਣ ਬਿਆਨ ਲੈ ਕੇ ਗਿਆ ਉਸ ਬੰਦੇ ਕੋਲੋਂ।
ਲੜਾਈ ਥੋੜਾ ਹੋਈ ਅਸੀਂ, ਇਹਨੂੰ ਥੋੜਾ।
ਕੱਲੀਆਂ ਜਨਾਨੀਆਂ ਬੱਚਾ ਲੈ ਕੇ ਥਾਣੇ ਗਈਆਂ, ਕਿਸੇ ਐਸਐਚਓ ਨੇ ਸੁਣਵਾਈ ਨਹੀਂ ਕੀਤੀ ਸਾਡੀ। ਜੇ ਸਾਡੇ ਲੋਕਾਂ ਦੀ ਪੁਲਿਸ ਨਹੀਂ ਤੇ ਕਿੰਨਾਂ ਦੀ ਬੈਠੀ ਹੈ?
ਇਹਨੂੰ ਥੋੜਾ ਮਾਰਨੀ ਨਾ ਮੈਨੂੰ।
ਕਾਰਵਾਈ ਕੋਈ ਤੁਹਾਡੇ ਕੋਲੋਂ? ਤੁਹਾਨੂੰ ਕਿਹਾ ਸੀ ਬੰਦੇ ਮਾਰਨ ਦੀਆਂ ਧਮਕੀਆਂ ਦਿੰਦੇ ਜਨਾਨੀਆਂ ਬੱਚਾ ਲੈ ਕੇ ਗਈਆਂ।
ਇੱਕ ਮਿੰਟ ਛੱਡੋ ਇਹਨਾਂ ਨੂੰ, ਓਏ ਇੱਕ ਮਿੰਟ ਤੁਸੀਂ ਇੱਧਰ ਆਓ। ਮੈਨੂੰ ਪਰਵਾਹ ਨਹੀਂ ਇਹਦੀ ਭਾਈ, ਅੰਦਰ ਤੁਰ ਦੇਗਾ ਮੈਨੂੰ।
ਕਾਰਵਾਈ ਨਹੀਂ ਹੋਈ ਸਰ, ਨਹੀਂ ਹੋਈ। ਅੰਦਰ ਪੁਲਿਸ ਵਾਲਾ ਕਹਿੰਦਾ, ਉਹ ਕਹਿੰਦਾ ਮੈਂ ਕਾਰਵਾਈ ਨਹੀਂ ਕਰਾਣੀ। ਅਗਲਾ ਮਰਨ ਤੇ ਆ ਗਿਆ।
ਕਿਉਂ? ਉਹ ਮਰ ਗਿਆ ਲਾਲਾ ਜੀ।
ਉਹਨੇ ਸਾਨੂੰ ਕਹਿਤਾ ਮਰ ਗਿਆ, ਮਰਨ ਵਾਲਾ ਮਰ ਗਿਆ, ਮਰ ਗਿਆ, ਮਰ ਗਿਆ, ਗਿਆ ਵਾ।
ਸਰਦਾਰ ਜੀ, ਤੁਸੀਂ ਸਿਆਣੇ ਹੋ, ਉਹ ਮਰ ਗਿਆ, ਮਰ ਗਿਆ ਇਸ ਟਾਈਮ। ਮੇਰਾ ਪੁੱਤ ਮਰਿਆ, ਮੇਰਾ ਪੁੱਤ ਮਰਿਆ।
ਸਾਡਾ ਗਿਆ ਵਾ ਬਾਹਰ ਸ਼ੇਰ ਪੁੱਤ ਜੇ 13 14 ਤਰੀਕ ਦੀ ਤੁਹਾਨੂੰ ਦਰਖਾਸਤ ਦਿੱਤੀ, ਹੁਣ ਕੀ ਕਰਨਾ ਹੈ ਜੇ ਦੱਸੋ ਸਾਨੂੰ? ਸਾਡੇ ਉੱਤੇ ਅਸੀਂ ਦੀ ਸੇਵ ਤੇ ਕੌਣ ਸੇਵਾ ਦੀ ਜਨਤਾ ਦੀ ਸੇਵਾ। ਹੁਣ ਕੀ ਕਰਨਾ ਹੈ ਜੇ? ਮੇਰਾ ਬੱਚਾ ਚਲਾ ਗਿਆ। ਕੀ ਕਰਨਾ ਜੇ? ਹੁਣ ਕੀ ਕਰਨਾ ਜੇ?
ਰੱਖੜੀ ਵਾਲੇ ਦਿਨ ਪਰਿਵਾਰ ਦਾ ਰੋ ਰੋ ਬੁਰਾ ਹਾਲ ਹੈ। ਇੱਕ ਤਾਂ ਰੱਖੜੀ ਵਾਲਾ ਦਿਨ, ਉੱਤੋਂ ਨੌਜਵਾਨ ਦਾ ਸੀ ਅੱਜ ਜਨਮ ਦਿਨ। ਤਾਂ ਅੱਜ ਦੇ ਦਿਨ ਹੀ ਪਰਿਵਾਰ ਨੂੰ ਐਸੀ ਖਬਰ ਸੁਣਨ ਨੂੰ ਮਿਲੀ ਹੈ, ਜਿਸ ਤੋਂ ਬਾਅਦ ਪਰਿਵਾਰ ਵਾਲਿਆਂ ਦਾ ਰੋ ਰੋ ਬੁਰਾ ਹਾਲ ਹੈ। ਤਾਂ ਖਬਰ ਬਟਾਲਾ ਤੋਂ ਸਾਹਮਣੇ ਆਈ ਹੈ, ਜਿੱਥੇ ਬਟਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਦੀ ਅੱਜ ਮੌਤ ਦੀ ਖਬਰ ਸਾਹਮਣੇ ਆਈ ਹੈ। ਦੱਸ ਦਈਏ ਤੁਹਾਨੂੰ ਕਿ ਕੁਝ ਦਿਨ ਪਹਿਲਾਂ ਇਸ ਪਰਿਵਾਰ ਦੇ ਨੌਜਵਾਨ ਦੀ ਕਿਸੇ ਨਾਲ ਲੜਾਈ ਝਗੜਾ ਹੋਇਆ ਸੀਗਾ ਤੇ ਲੜਾਈ ਝਗੜੇ ਤੋਂ ਬਾਅਦ ਉਸ ਨੂੰ ਅੰਮ੍ਰਿਤਸਰ ਹਸਪਤਾਲ ਦਾਖਲ ਕਰਵਾਇਆ ਗਿਆ ਸੀਗਾ ਤੇ ਜਿਸ ਦੀ ਅੱਜ ਮੌਤ ਹੋ ਜਾਂਦੀ ਹੈ। ਤਾਂ ਪਰਿਵਾਰ ਵਾਲਿਆਂ ਦਾ ਆਰੋਪ ਹੈ, ਨਸ਼ਾ ਤਸਕਰਾਂ ਦੇ ਵੱਲੋਂ ਉਹਨਾਂ ਦੇ ਨੌਜਵਾਨ ਪੁੱਤ ਦੀ ਕੁੱਟਮਾਰ ਕੀਤੀ ਗਈ ਸੀ ਤੇ ਪਰਿਵਾਰ ਦਾ ਇਲਜ਼ਾਮ ਹੈ ਕਿ ਮੁੰਡੇ ਨੇ ਨਸ਼ਾ ਲੈਣਾ ਬੰਦ ਕਰ ਦਿੱਤਾ ਤਾਂ ਇਹਨਾਂ ਤਸਕਰਾਂ ਵੱਲੋਂ ਉਸ ਦੇ ਨਾਲ ਕੁੱਟਮਾਰ ਕੀਤੀ ਗਈ। ਤਾਂ ਨਸ਼ਾ ਤਸਕਰਾਂ ਨੂੰ ਲੱਗਦਾ ਹੋਏਗਾ ਕਿ ਇਸ ਵੱਲੋਂ ਕਿਸੇ ਹੋਰ ਤੋਂ ਹੁਣ ਨਸ਼ਾ ਲਿੱਤਾ ਜਾ ਰਿਹਾ ਹੈ, ਜਿਸ ਦੇ ਚਲਦੇ ਬਾਜ਼ਾਰ ਗਏ ਨੌਜਵਾਨ ਪੁੱਤ ਨੂੰ ਘੇਰ ਕੇ ਉਸ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਤੇ ਉਸ ਦੀ ਅੱਜ ਮੌਤ ਦੀ ਖਬਰ ਸਾਹਮਣੇ ਆਈ ਹੈ। ਮਾਮਲਾ 13 ਅਗਸਤ ਦਾ ਦੱਸਿਆ ਜਾ ਰਿਹਾ, ਜਿੱਥੇ ਇਹ ਸਾਰਾ ਮਾਮਲਾ ਵਾਪਰਿਆ ਸੀਗਾ ਤੇ ਉਸ ਤੋਂ ਬਾਅਦ ਨੌਜਵਾਨ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ ਸੀ। ਤਾਂ ਪਰ ਅੱਜ ਰੱਖੜੀ ਵਾਲੇ ਦਿਨ ਸੀਗਾ ਤੇ ਉੱਤੋਂ ਨੌਜਵਾਨ ਦਾ ਅੱਜ ਜਨਮ ਦਿਨ ਵੀ ਦੱਸਿਆ ਜਾ ਰਿਹਾ ਤੇ ਅੱਜ ਦੇ ਦਿਨ ਹੀ ਨੌਜਵਾਨ ਦੇ ਮੌਤ ਦੀ ਖਬਰ ਸਾਹਮਣੇ ਆਈ ਹੈ। ਬਟਾਲਾ ਦੇ ਸੇਖੜੀ ਮੁਹੱਲੇ ਦਾ ਇਹ ਸਾਰਾ ਵਾਕਿਆ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਪਰਿਵਾਰ ਵਾਲੇ ਗੰਭੀਰ ਇਲਜ਼ਾਮ ਨਸ਼ਾ ਤਸਕਰਾਂ ਦੇ ਉੱਤੇ ਲਗਾਉਂਦੇ ਹੋਏ ਨਜ਼ਰ ਆ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਵੱਲੋਂ ਉਹਨਾਂ ਦੇ ਜਵਾਨ ਪੁੱਤ ਨੂੰ ਰੱਖੜੀ ਵਾਲੇ ਦਿਨ ਉਹਨਾਂ ਤੋਂ ਹਮੇਸ਼ਾ ਲਈ ਖੋਹ ਲਿੱਤਾ ਗਿਆ ਵਾ। ਤਾਂ ਤਸਵੀਰਾਂ ਵੀ ਦਿਖਾ ਰਿਹਾ ਤੁਹਾਨੂੰ ਕਿ ਕਿਸ ਤਰ੍ਹਾਂ ਪਰਿਵਾਰ ਰੋ ਰੋ ਬੁਰਾ ਹਾਲ ਹੈ। ਪਰਿਵਾਰ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਵੱਲੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ, ਅਗਰ ਕਾਰਵਾਈ ਕੀਤੀ ਜਾਂ FIR ਕਰਵਾਈ ਗਈ ਤਾਂ ਉਹਨਾਂ ਨੂੰ ਵੀ ਅੰਜਾਮ ਭੁਗਤਣਾ ਪੈ ਸਕਦਾ ਵਾ। ਤਾਂ ਪਰਿਵਾਰ ਰੋ ਰੋ ਬੁਰਾ ਹਾਲ ਹੈ ਤੇ ਰੱਖੜੀ ਵਾਲੇ ਦਿਨ ਜਦੋਂ ਉਹਨਾਂ ਨੂੰ ਇਹ ਖਬਰ ਮਿਲਦੀ ਹੈ ਤਾਂ ਉਸ ਤੋਂ ਬਾਅਦ ਪਰਿਵਾਰ ਦੇ ਹਾਲਾਤ ਤੁਸੀਂ ਵੀ ਸੋਚ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਕਿੰਨਾ ਪਰਿਵਾਰ ਨੂੰ ਸਦਮਾ ਲੱਗਿਆ ਹੋਵੇਗਾ ਕਿ ਕਿਸ ਤਰ੍ਹਾਂ ਉਹਨਾਂ ਦੇ ਜਵਾਨ ਪੁੱਤ ਦੀ ਰੱਖੜੀ ਵਾਲੇ ਦਿਨ ਮੌਤ ਦੀ ਖਬਰ ਉਹਨਾਂ ਨੂੰ ਸੁਣਨ ਨੂੰ ਮਿਲਦੀ ਹੈ। ਤਾਂ ਪਰਿਵਾਰ ਦਾ ਇਸ ਸਾਰੇ ਮਾਮਲੇ ਨੂੰ ਲੈ ਕੇ ਕੀ ਹੈ ਕਹਿਣਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅਸੀਂ ਸੇਖੜੀਆਂ ਮਹੱਲੇ ਦੇ ਰਹਿਣ ਵਾਲੇ ਆ। ਮੇਰਾ ਨਾਮ ਕਿਰਨ ਆ, ਮੈਂ ਵੋਰਾ ਪਰਿਵਾਰ ਦੀ ਨੂੰਹ ਆ। ਇਹ ਮੇਰਾ ਦੇਵਰ ਆ ਤੇ ਮੇਰਾ ਭਰਾ ਵਾ। ਰੱਖੜੀ ਤੇ ਮੇਰਾ ਭਰਾ ਖੋਹ ਲਿਆ, ਇਹਦਾ ਨਾਮ ਸੌਰਵ ਆ। ਸਾਡਾ ਵੀਰ ਖੋਹ ਲਿਆ ਰੱਖੜੀ ਤੇ। ਇਹਦੀ ਉਮਰ 32 ਸਾਲ ਸੀ, ਇਹਦੀ ਉਮਰ 32 ਸਾਲ ਸੀ। ਕਹਿੰਦਾ ਮੈਂ ਪਕੌੜੇ ਲਿਆਨਾ ਬੰਟੀ ਦੀ ਦੁਕਾਨ ਤੋਂ, ਪਕੌੜੇ ਲੈਣ ਗਿਆ, ਉੱਥੇ ਹੀ ਮਾਰ ਗਏ, ਮਾਰ ਗਏ। ਕਾਰਨ ਕੋਈ ਨਹੀਂ, ਮੁੰਡਾ ਦੁਕਾਨ ਤੋਂ ਆਇਆ, 4 ਮਹੀਨੇ ਹੋ ਗਏ ਦੁਕਾਨ ਤੇ। ਕਾਰਨ ਇਹ ਮੁੰਡਾ ਨਸ਼ਾ ਨਹੀਂ ਕਰਦਾ ਜੀ, ਹੁਣ ਮੁੰਡਾ ਉਹਨਾਂ ਕੋਲ ਨਸ਼ਾ ਨਹੀਂ ਲੈਣ ਜਾਂਦਾ ਜੀ ਹੁਣ। ਕਾਰਨ ਇਹ ਸੀ ਪਹਿਲਾਂ ਉਹਦਾ ਫੋਨ ਖੋਇਆ, ਉਹਨੇ ਫੋਨ ਨਹੀਂ ਦਿੱਤਾ।
ਉਹਦਾ ਫੋਨ ਖੋਹਣ ਪਏ ਆ, ਉਹ ਵੀ ਤੋੜ ਦਿੱਤਾ।
ਦੇਖੋ ਉਹਦਾ ਫੋਨ ਤੋੜਤਾ, ਆ ਦੇਖੋ ਉਹਦਾ ਫੋਨ, ਉਹਦਾ ਫੋਨ ਦੀ ਡਿਸਪਲੇ ਤੋੜੀ ਇਹਨਾਂ ਨੇ ਖੋਹਣ ਦੀ। ਉਹਨੇ ਦਵਾ ਦਵਾ ਆਪਣੀ ਪੈਂਟ ਦੇ ਵਿੱਚੋਂ ਦੀ ਲੰਘਾ ਲਿਆ।
ਦੋ ਜਣਿਆਂ ਨੇ ਬਾਹਾਂ ਫੜ ਕੇ ਐ ਕਰਕੇ ਬਾਹਾਂ ਫੜੀਆਂ ਦੋ ਜਣਿਆਂ ਨੇ, ਸਿਰ ਤੇ ਡਾਂਗਾਂ ਮਾਰੀਆਂ, ਸਿਰ ਫ੍ਰੈਕਚਰ ਕੀਤਾ, ਬਾਂਹ ਤੋੜੀ ਦੋ ਜਗ੍ਹਾ ਤੋਂ।
ਦੋ ਨੇ ਬਾਹਾਂ ਫੜ ਕੇ ਉਹਦੀਆਂ ਬਾਹਾਂ ਬਾਹਾਂ ਸਿਰ ਤੇ ਟਾਂਕੇ, ਬਾਂਹ ਤੋੜੀ ਦੀ ਆ, ਹੱਥ ਸੰਨੀ ਡਾਂਗ ਕਪੂਰੀ ਗੇਟ ਦਾ, ਸੰਨੀ ਖੋਸਲਾ ਤਿਲਕੇ ਭਲਵਾਨ ਦਾ ਮੁੰਡਾ, ਅਮਰ ਖੋਸਲਾ, ਰਮਨ ਹਵਾਈ, ਜਿਹਨੂੰ ਹਵਾ ਕਹਿੰਦੇ ਕਿ ਹਵਾਈ ਕਹਿੰਦੇ ਆ, ਰਮਨ ਦਾ ਭਰਾ ਨਾਲ ਗੋਲਾ ਬਾਨੂ ਆ ਨਾਮ ਨੇ।
ਸੰਨੀ ਖੋਸਲਾ, ਅਮਰ ਖੋਸਲਾ, ਰਮਨ ਦਾ ਭਰਾ ਵੀ ਨਾਲ।
ਅਸੀਂ ਜਾ ਕੇ SHO ਨੂੰ ਦੋਵੇਂ ਜਨਾਨੀਆਂ ਬੱਚਾ ਲੈ ਕੇ ਗਈਆਂ, ਦਰਖਾਸਤ ਦਿੱਤੀ ਦੋਵਾਂ ਜਨਾਨੀਆਂ ਨੇ ਜਾ ਕੇ, ਸਾਡੀ ਜ਼ਿੰਦਗੀ ਸੇਫ ਨਹੀਂ ਹੋ।
ਨਾਲੇ
ਕੱਲ ਸਾਨੂੰ ਫੋਨ ਕਰਾਇਆ ਕਿਸੇ ਕੋਲੋਂ, ਰਾਜੀਨਾਮਾ ਕਰ ਲਓ 10,000 ਲੈ ਕੇ, ਨਹੀਂ ਤੇ ਮੈਂ ਭਗੌੜਾ ਹੋ ਕੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ
ਕਈ ਬੈਂਕ ਤੋਂ ਚੁੱਕ ਲਾਂਗੇ, ਫੇਰ ਸੱਟਾਂ ਮਾਰਾਂਗਾ।
ਮਾਰਾਂਗਾ, ਮੈਂ ਫੇਰ ਮਾਰਾਂਗਾ।
ਦਾਂਗਾ। ਕੰਪਲੇਨ ਕੀਤੀ SHO ਨੂੰ ਅਸੀਂ ਕੀਤੀ, ਸਾਡਾ ਮੁੰਡਾ ਮਾਰ ਕੇ ਗਏ ਆ ਤੇ ਸਾਡੀ ਮਾਂ ਨੂੰ ਵੀ ਧਮਕੀ ਦੇ ਕੇ ਗਏ, MR ਕੱਟੀ ਇੱਥੋਂ, ਸਭ ਕੁਝ ਹੋਇਆ।
ਇੱਥੋਂ ਕੰਪਲੇਂਟ ਬਣ ਕੇ ਗਈ, MR ਕੱਟ ਕੇ ਗਈ ਇੱਥੋਂ
ਅਜੇ ਤੱਕ ਸਾਡੀ ਪੁਲਿਸ ਨੇ ਸੁਣਵਾਈ ਨਹੀਂ ਕੀਤੀ। ਸਾਡਾ SHO city ਦਾ ਬਲਵਿੰਦਰ ਸਿੰਘ SHO, ਮੈਂ ਫੋਨ ਤੇ ਵੀ ਫੋਨ ਕੀਤੇ।
city ਥਾਣੇ।
ਮੈਂ ਫਿਰ ਇੱਥੇ ਜਦੋਂ ਬਿਆਨ ਲੈਣ ਆਇਆ ਪੁਲਿਸ ਵਾਲਾ, ਕੀ ਕਹਿੰਦਾ ਸੁਣੋ, ਹੱਡੀ ਟੁੱਟੀ, ਕਹਿੰਦਾ ਪਲਸਤਰ ਲਵਾ ਲਾ, ਪੈਸੇ ਖਾਦੇ ਆ। ਇਹ ਤੇ ਮੈਨੂੰ ਲੱਗਦਾ ਨੇਤਾ ਦੇ ਹੱਥ ਨੇ ਕਿਸੇ ਦੇ ਉਹਨਾਂ ਪਿੱਛੇ ਜਿਹੜੇ ਬਚਾਈ ਜਾਂਦੇ ਨੇ ਉਹਨਾਂ ਨੂੰ। ਇਹ ਕਿੰਨਿਆਂ ਦੇ ਪੁੱਤ ਮਾਰਨੇ ਨੇ ਉਹਨਾਂ ਨੇ, ਕਈਆਂ ਦੇ ਪੁੱਤ ਉੱਥੇ ਸਿਰ ਪਾੜ ਪਾੜ ਕੇ ਸੁੱਟਦੇ ਨੇ।
ਕਹਿੰਦਾ ਫੇਰ ਮਾਰਾਂਗੇ ਜੇ ਪਰਚਾ।
ਕਹਿੰਦਾ ਜੇ ਪੁਲਿਸ ਕੋ ਗਏ ਤੇ ਫੇਰ ਮਾਰਾਂਗੇ ਤੁਹਾਨੂੰ।
ਕਹਿੰਦਾ ਸਾਰਾ ਟੱਬਰ ਖਤਮ ਕਰ ਦੇ, ਫੇਰ ਮਾਰਾਂਗੇ ਤੁਹਾਨੂੰ, ਅਸੀਂ ਸੇਫ ਨਹੀਂ ਹੈਗੇ।
ਮੈਂ ਬੱਚੇ ਵਾਲਾ ਮੈਂ
ਇਹ ਸਾਡਾ ਦੋਵਾਂ ਧਿਰਾਂ ਦਾ ਰਾਜੀਨਾਮਾ ਹੁੰਦਾ, ਇਹ ਕੋਈ ਕਾਰਵਾਈ ਨਹੀਂ ਕਰਨੀ। ਉਹਨੇ ਰਪਟ ਪਾਤੀ, ਇਹਨਾਂ ਨੂੰ ਫਿਰ ਰੈਫਰ ਕਰਤਾ ਉੱਥੇ ਅੰਮ੍ਰਿਤਸਰ ਦਾ ਗੁਰੂ ਨਾਨਕ ਹਸਪਤਾਲ।
ਤੇ ਉੱਥੇ ਹੁਣ ਫਿਰ ਡਾਕਟਰ ਸੀਗਾ ਹੜਤਾਲ ਕਰਕੇ ਇਹਨਾਂ ਦਾ ਕੋਈ ਇਲਾਜ ਨਹੀਂ ਟ੍ਰੀਟਮੈਂਟ ਹੋਇਆ ਤੇ ਇਹਦੀ ਅੱਜ ਡੈਥ ਹੋ ਗਈ ਇੱਥੇ।
ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਉਹ ਬੰਦੇ ਨਸ਼ੇ ਦੇ ਸੁਦਾਗਰ ਸੀ ਤੇ ਇਹਨੂੰ ਨਸ਼ੇ ਦੇ ਵਿੱਚ ਧੱਕਣਾ ਚਾਹੁੰਦੇ ਸੀ। ਤੁਹਾਡਾ ਕੀ ਕਹਿਣਾ ਹੈ?
ਇਹਦੇ ਬਾਰੇ ਮੈਂ ਕਰ ਲਿਆ, ਤਸਦੀਕ ਕਰ ਲੈਂਦੇ, ਵੇਖ ਲੈਂਦੇ।
ਪਹਿਲਾਂ ਪਰਚੇ ਨੇ, ਉਹ ਡਿਫਾਲਟਰ।
ਆਹ ਪਰਚੇ ਹੋਏ ਫਿਰ ਕੀ ਪਰਚਾ
ਕਿਉਂ ਨਹੀਂ ਹੋਈ? ਕੀ ਕਾਰਨ ਸੀ?
ਇਹਦੇ ਵਿੱਚ ਮੇਰੀ ਗੱਲ ਸੁਣ, ਮੈਨੂੰ ਤਾਂ ਅੱਜ ਹੁਣੇ ਪਤਾ ਲੱਗਾ, ਮੈਂ ਆ ਕੇ ਲੱਗਾ ਵਿਆਹ ਲੱਗੇ ਪਰਚਾ ਜੋ ਬਣਦੀ ਕਾਰਵਾਈ ਜਿਹੜੇ ਜਿਹੜੇ ਦੇ ਨਾਲ ਆਏ ਆ।
ਦੇਖੋ ਜੀ, ਤਰੀਕ ਦਾ ਹੋਇਆ ਦਾ ਮੁੰਡੇ ਦਾ ਐਕਸੀਡੈਂਟ, ਜਿੱਦਾਂ ਮਰਜ਼ੀ ਲਾ ਲਓ ਤੇ ਅੱਜ
ਦਾ ਆਰੋਪ ਆ ਕਿ ਤੁਸੀਂ ਕਾਰਵਾਈ ਨਹੀਂ ਕੀਤੀ, ਕੀ ਕਾਰਨ ਆ?
ਵੇਖੋ ਜੀ, ਜੋ ਮੈਨੂੰ ਐਮਐਲਆਰ ਮਿਲੀ, ਮੈਂ ਡਾਕਟਰ ਸਾਹਿਬ ਕੋ ਆਇਆ। ਡਾਕਟਰ ਸਾਹਿਬ ਨੇ ਕਿਹਾ ਕਿ ਮੁੰਡਾ ਬਿਆਨ ਦੇਣ ਦੇ ਫਿੱਟ ਵਾ। ਮੈਂ ਇਹਦੇ ਬਿਆਨ ਲਿਖੇ। ਮੈਂ ਕਿਹਾ ਡਾਕਟਰ ਸਾਹਿਬ ਕਹਿੰਦੇ ਬਿਆਨ ਦੇਣ ਦੇ ਫਿੱਟ ਆ ਤੇ ਬਿਆਨ ਲਿਖਾਓ ਆਣ ਕੇ। ਉਹ ਕਹਿੰਦਾ ਕਿ ਮੇਰੀ ਹਾਲੇ ਜਿਹੜੀ ਐਮਐਲਆਰ ਆ ਨਾ, ਉੱਥੇ ਐਕਸਰੇ ਰਿਪੋਰਟ ਨਹੀਂ ਮੈਨੂੰ ਮਿਲੀ। ਤੇ ਮੈਂ ਡਾਕਟਰ ਸਾਹਿਬ ਨਾਲ ਗੱਲ ਕਰ ਲਓ ਜਾ ਕੇ, ਤੁਹਾਨੂੰ ਨਹੀਂ ਐਕਸਰੇ ਰਿਪੋਰਟ ਮਿਲੀ। ਤੇ ਮੇਰੇ ਨਾਲ ਆਇਆ ਮੁੰਡਾ ਬੈੱਡ ਦੇ ਉੱਤੋਂ। ਡਾਕਟਰ ਸਾਹਿਬ ਨੇ ਆਪ ਗੱਲ ਕੀਤੀ ਆਣ ਕੇ ਕਿ ਮੇਰੀ ਐਕਸਰੇ ਰਿਪੋਰਟ ਦਿਓ। ਡਾਕਟਰ ਸਾਹਿਬ ਕਹਿੰਦੇ ਮੈਂ ਨਹੀਂ ਬਣਦੀ, ਦੂਜੇ ਡਾਕਟਰ ਹੱਡੀਆਂ ਵਾਲੇ ਨੂੰ ਦੇਣੀ ਆ। ਇਹ ਡਾਕਟਰ ਸਾਹਿਬ ਰਿਪੋਰਟ ਦੇਣਗੇ ਤੇ ਜੋ ਤੁਹਾਡਾ ਬਣਦਾ ਉਹ ਉਸੇ ਤੁਹਾਨੂੰ ਰਿਪੋਰਟ ਦੇ ਦਾਂਗੇ। ਫਿਰ ਮੈਨੂੰ ਆਪਣਾ ਨੰਬਰ ਦੇ ਕੇ ਗਿਆ। ਡਾਕਟਰ ਸਾਹਿਬ ਕਹਿੰਦੇ ਕਿ ਇਹਦਾ ਜੋ ਵੀ ਬਣਦਾ ਤੁਸੀਂ ਰਿਪੋਰਟ ਦੇਣਗੇ। ਮੈਂ ਆਪਣਾ ਨੰਬਰ ਦੇ ਗਿਆ, ਮੈਂ ਜੋ ਵੀ ਤੁਸੀਂ ਕਾਰਵਾਈ ਕਰਾਉਣੀ ਮੈਨੂੰ ਕਰਾ ਦਿਓ। ਮੁੰਡੇ ਨੇ ਆਪ ਮੇਰੇ ਬਿਆਨ ਲਿਖਾਏ ਸੀ।
ਸਰ, ਮੁੰਡਾ ਮਾਰਨ ਤੇ ਆਇਆ।
ਬੀਬੀ ਫਿਰ ਗੱਲ ਕਰ ਲਓ, ਮੇਰੀ ਗੱਲ ਸੁਣੋ।
ਅੱਛਾ,
ਮੈਂ ਵੇਖੋ
ਇਹ ਵੀ ਆਰੋਪ ਆ ਕਿ ਉਹਨੂੰ ਧਮਕੀਆਂ ਮਾਰਨ ਦੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਸੀ, ਜਿਹੜੇ ਸਬੰਧ ਵਿੱਚ ਪੁਲਿਸ ਨੂੰ ਦੱਸਿਆ ਗਿਆ।
ਵੇਖੋ, ਦੋਵਾਂ ਤਰ੍ਹਾਂ ਦੇ, ਵੇਖੋ ਦੋਵਾਂ ਤਰ੍ਹਾਂ ਦੇ ਬੰਦੇ, ਦੋ ਬੰਦੇ ਦਾਖਲ ਸੀ ਤੇ ਇੱਕ ਪਾਰਟੀ ਉਹਨਾਂ ਦਾ ਦਾਖਲ ਸੀ, ਇੱਕ ਇਹਨਾਂ ਦਾ ਮੁੰਡਾ ਦਾਖਲ ਸੀ। ਯਾਰ ਮੇਰੀ ਗੱਲ।
ਹਾਂਜੀ।
ਦੋਵਾਂ ਪਾਰਟੀਆਂ ਦੇ ਬੰਦੇ ਦਾਖਲ, ਦੋਵਾਂ ਬੰਦਿਆਂ ਨੇ ਆਪਣੇ ਆਣ ਕੇ ਬਿਆਨ ਲਿਖੇ ਆ। ਇਹਨਾਂ ਨੇ ਵੀ ਕਿਹਾ ਕਿ ਸਾਡਾ ਕੰਪਰੋਮਾਈਜ਼ ਹੋ ਰਿਹਾ, ਉਹਨਾਂ ਵੀ ਕਿਹਾ ਸਾਡਾ ਕੰਪਰੋਮਾਈਜ਼ ਹੋ ਰਿਹਾ। ਮੈਂ ਜਾ ਕੇ ਰੋਜ਼ਨਾਮੇ 'ਚ ਸਾਨੂੰ ਰਪਟ ਲਿਖ ਦਿੱਤੀ ਆ। ਇਹਨਾਂ ਨੂੰ ਫੋਨ ਨੰਬਰ ਦਿੱਤਾ, ਜੇ ਤੁਹਾਡਾ ਨਹੀਂ ਕੋਈ ਗੱਲ ਬਣਦੀ ਤਾਂ ਮੈਨੂੰ ਫੋਨ ਵਾਪਸ ਕਰੋ, ਜਾਂ ਮੈਂ ਤੁਹਾਡੇ ਕੋਲ ਆਪ ਆਵਾਂਗਾ ਤੇ ਜਿੱਥੇ ਤੁਹਾਡਾ ਮੁੰਡਾ ਦਾਖਲ ਡਾਕਟਰ ਰੈਫਰ ਕਰਦੇ ਉੱਥੇ ਮੈਂ ਆ ਜਾਊਂਗਾ ਤੇ ਮੈਨੂੰ ਬਿਆਨ ਲਿਖਾ ਦਿਓ, ਜੋ ਤੁਹਾਡੀ ਕਾਰਵਾਈ ਕਰਾਉਣੀ ਕਰਾ ਲਿਓ। ਮੈਂ ਤੇ ਆਹ ਲਿਖਿਆ।
ਕਾਰਵਾਈ ਕੀ ਕਰ ਰਹੇ ਹੋ?
ਪੁਲਿਸ ਨੂੰ ਦੱਸਿਆ ਗਿਆ, ਪੁਲਿਸ ਨੇ ਕਾਰਵਾਈ ਨਹੀਂ। ਦੇਖੋ, ਦੋਵੇਂ ਪਾਰਟੀਆਂ ਬੰਦੇ ਦਾਖਲ ਸੀ ਇੱਥੇ, ਉਹ ਵੀ ਦਾਖਲੀ ਮੁੰਡਾ, ਇਹ ਵੀ ਦਾਖਲ ਸੀ ਇਹਨਾਂ ਦਾ ਵੀ। ਤੇ ਜੇਕਰ ਸਾਡੇ ਸਾਹਮਣੇ ਕੋਈ ਆਉਂਦਾ ਤੇ ਮੈਂ ਕਾਰਵਾਈ ਬੰਦ ਕਰ ਦੇਣੀ ਸੀ। ਜੇ ਪਰਚੇ ਤੋਂ ਬਾਹਰ ਹੀ ਕਾਰਵਾਈ ਹੋਣੀ, ਕੱਚਾ ਕੇਸ ਰਜਿਸਟਰ ਹੁੰਦਾ ਜੀ।
ਹੁਣ ਕੀ ਕਾਰਵਾਈ ਕੀਤੀ ਹੈ?
ਵੇਖੋ ਜੀ, ਹੁਣ ਬਿਆਨ ਲਿਖਾਉਣਗੇ। ਸਾਨੂੰ ਹੁਣੇ ਫੋਨ ਗਿਆ ਮਾਤਾ ਜੀ ਦਾ, ਇਹਨਾਂ ਜੀ ਦਾ, ਮੁੰਡੇ ਦੀ ਦਾ, ਕਿ ਮੁੰਡੇ ਡੈਥ ਹੋ ਗਈ।
ਭਰਜਾਈ ਨੇ ਕੀਤਾ, ਮਾਤਾ ਜੀ ਨੇ ਨਹੀਂ ਕੀਤਾ, ਭਰਜਾਈ ਉਹ ਨਾਲ ਜਾ ਕੇ ਦਰਖਾਸਤ ਦੇ ਕੇ।
ਚਲੋ ਮੈਨੂੰ ਨੀ ਭੈਣ ਜੀ ਪਤਾ, ਲੇਡੀ ਨੇ ਫੋਨ ਕੀਤਾ ਮੈਨੂੰ ਇੱਕ ਨੇ ਕਿ ਮੁੰਡੇ ਡੈਥ ਹੋ ਗਈ ਆ। ਅਸੀਂ ਉਸੇ ਤੁਰੰਤ ਮੁੜ ਕੇ ਹਸਪੀਟਲ ਪਹੁੰਚੇ ਆ ਕਿ ਚੰਗਾ ਭਲਾ ਮੁੰਡਾ ਕੀ ਹੋ ਗਿਆ ਜਿਹਨੂੰ ਅਚਾਨਕ ਡੈਥ ਹੋ ਗਈ। ਇਹਨੂੰ ਮੁੰਡੇ ਨੂੰ ਰੈਫਰ ਕੀਤਾ ਕਿ ਹਸਪੀਟਲ, ਉਸ ਇਲਾਜ ਸਹੀ ਨਹੀਂ, ਪਤਾ ਕੀ ਹੋਇਆ ਇਹਦੇ ਬਾਰੇ ਮੈਨੂੰ ਜਾਣਕਾਰੀ ਨਹੀਂ। ਮੈਂ।